ਕਹਿੰਦੇ ਜੀ ਵੱਡੇ ਪੈਲਸਾਂ ਦੇ ਵਿੱਚ ਜਿਹੜੀ ਫੈਸਿਲਿਟੀ ਮਿਲਦੀ ਹੈ ਆਪਾਂ ਨੂੰ ਲੱਖਾ ਰੁਪਏ ਲਾ ਕੇ, ਉਹੀ ਫੈਸਿਲਿਟੀ ਇਸ ਪਿੰਡ ਖਿਜਰਾਬਾਦ ਦੇ ਵਿੱਚ 51,000 ਤੇ 61,000 ਬਾਹਰ ਵਾਲੇ ਪਿੰਡਾਂ ਦੇ ਲਈ ਮਿਲ ਰਹੀ ਹੈ। ਜੇ ਗੱਲ ਕੱਲਾ ਤੁਸੀਂ ਹਾਲ ਬੁੱਕ ਕਰਨਾ ਹੈ, ਉਹਦੀ ਵੀ ਇੱਕ ਆਫਰ ਲੱਗੀ ਹੋਈ ਹੈ। 31,000 ਪਿੰਡ ਨਿਵਾਸੀਆਂ ਲਈ ਆਫਰ ਹੈ, 41,000 ਬਾਹਰ ਵਾਲੇ ਪਿੰਡਾਂ ਦੇ ਲਈ ਆਫਰ ਹੈ। ਇਸ ਦੇ ਵਿੱਚ ਪੂਰਾ ਡੈਕੋਰੇਸ਼ਨ ਦਾ ਪ੍ਰਬੰਧ ਹੋਊਗਾ, ਹਾਲ ਦੇ ਵਿੱਚ ਜੈਮਾਲਾ ਦਾ ਪ੍ਰਬੰਧ ਹੋਊਗਾ, 300 ਬੰਦੇ ਦੀ ਕਰੋਕਰੀ ਦਾ ਪ੍ਰਬੰਧ ਹੋਊਗਾ ਤੇ 300 ਜਿਹੜੀ ਕੁਰਸੀਆਂ ਲਗਾਈਆਂ ਜਾਣਗੀਆਂ।
ਨੇ 400 ਕੁਰਸੀ ਹੈ ਜੀ।
ਜੀ।
ਤੇ ਆਪਣੇ ਕਾਊਂਟਰ ਹੋ ਗਏ ਜੀ, ਜੈਮਾਲਾ ਦੀ ਡੈਕੋਰੇਸ਼ਨ ਹੋ ਗਈ।
ਜੀ।
ਤੇ ਆਪਣਾ 165 ਬਾਈ 105 ਦਾ ਟੈਂਟ ਹੋ ਗਿਆ ਜੀ। ਤੇ ਆਪਣੀ 12 ਬਾਈ 45 ਦੀ ਗੈਲਰੀ ਹੋ ਗਈ ਜੀ। ਤੇ
ਗੱਲ ਕਰੀਏ ਇੱਥੇ 500 ਬੰਦੇ ਦੀ ਕਰੋਕਰੀ ਦਾ ਅਰੇਂਜਮੈਂਟ ਕੀਤਾ ਜਾਂਦਾ, 400 ਬੰਦੇ ਦੀ ਕੁਰਸੀ ਲੱਗਦੀ ਹੈ, ਟੈਂਟ ਲੱਗਦਾ ਹੈ, ਗੋਲ ਟੇਬਲ ਨੇ, ਰਾਤ ਨੂੰ ਲਾਈਟਿੰਗ ਦਾ ਪ੍ਰਬੰਧ ਹੈ, ਦਿਨ 'ਚ ਵੀ ਜਿਹੜਾ ਪੂਰਾ ਅਰੇਂਜਮੈਂਟ ਕੀਤਾ ਜਾਂਦਾ, ਸਾਫ਼ ਸਫਾਈ ਦਾ ਪੂਰਾ ਪ੍ਰਬੰਧ ਕੀਤਾ ਜਾਂਦਾ। ਲੜਕੀ ਦੇ ਲਈ ਜੇ ਗੱਲ ਕਰੀਏ, ਸੈਪਰੇਟ ਰੂਮ ਦਿੱਤਾ ਹੋਇਆ। ਹੋਰ ਕਿਸ
70 ਤੋਂ ਪਲੱਸ 90 ਤੱਕ ਇਹ ਟੈਂਟ ਲੱਗਦਾ ਜੀ।
ਹਾਂਜੀ।
ਉਰੇ ਘੱਟ ਰੇਟ ਵਿੱਚ ਸ਼ੌਂਕ ਪੂਰੇ ਹੋ ਸਕਦੇ ਆ ਜੀ ਵਿਆਹ ਸ਼ਾਦੀ ਦੇ ਜੀ। ਤੇ
ਗੱਲ ਕਰੀਏ, ਬਹੁਤ ਵਧੀਆ ਸਿਸਟਮ ਹੈ, ਬਾਹਰ ਗੋਲ ਟੇਬਲ ਲੱਗਦੇ ਨੇ, ਪੂਰੀ ਲਾਈਟਿੰਗ ਦਾ ਪ੍ਰਬੰਧ ਹੈ। ਦਿਨ 'ਚ ਵਿਆਹ ਕਰਨਾ ਹੈ, ਰਾਤ ਨੂੰ ਵਿਆਹ ਕਰਨਾ ਹੈ, ਕੋਈ ਰਾਤ ਨੂੰ ਪਾਰਟੀ ਕਰਨੀ ਹੈ, ਕੋਈ ਕਿਸੇ ਤਰ੍ਹਾਂ ਦਾ ਫੰਕਸ਼ਨ ਕਰਨਾ ਹੈ, ਤੁਸੀਂ ਸਾਂਝਾ ਮੈਰਿਜ ਪੈਲਸ ਵਿੱਚ ਆਣ ਕੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ
ਤਰ੍ਹਾਂ ਦੇ ਪ੍ਰੋਗਰਾਮ ਬੁੱਕ ਹੈ ਜੀ, ਆਪਣਾ ਰਿਟਾਇਰਮੈਂਟ ਹੋ ਗਈ, ਜੋ ਵੀ ਪਾਰਟੀ ਹੈ, ਜਨਮ ਦਿਨ ਹੈ, ਕੋਈ ਵੀ ਹੈ ਜੀ ਉਹ।
ਡੇ ਨਾਈਟ ਕਿਸੇ ਵੀ ਤਰ੍ਹਾਂ ਦੀ?
ਹਾਂਜੀ ਹਾਂਜੀ, ਡੇ ਨਾਈਟ ਕਿਸੇ ਵੀ ਤਰ੍ਹਾਂ ਜੀ।
ਕਿੰਨੇ ਕੁ ਦਿਨ ਪਹਿਲਾਂ ਜੀ? ਸਾਂਝਾ ਮੈਰਿਜ ਪੈਲਸ ਪਿੰਡ ਖਿਜਰਾਬਾਦ ਦੇ ਵਿੱਚ ਕਹਿੰਦੇ ਜੀ ਬਹੁਤ ਵੱਡੀ ਆਫਰ ਲਗਾਈ ਹੋਈ ਹੈ। ਪਿੰਡ ਨਿਵਾਸੀਆਂ ਲਈ ਤਾਂ 51,000 ਰੁਪਏ ਰੇਟ ਰੱਖਿਆ ਹੋਇਆ ਤੇ ਬਾਹਰਲੇ ਪਿੰਡਾਂ ਵਾਲੇ ਲਈ ਰੱਖਿਆ ਹੋਇਆ 61,000 ਰੁਪਏ ਰੇਟ। ਕਹਿੰਦੇ ਜੀ ਸਭ ਤੋਂ ਘੱਟ ਬਜਟ ਦੇ ਵਿੱਚ ਦਾਅਵਾ ਕਰਦੇ ਨੇ। ਚਾਰ ਇਸ ਪੈਲਸ ਦੇ ਹਾਲ ਦੇ ਵਿੱਚ ਕਹਿੰਦੇ 350 400 ਕੁਰਸੀ ਦਾ ਅਰੇਂਜਮੈਂਟ ਪੈਲਸ ਦੇ ਹਾਲ ਦੇ ਅੰਦਰ ਮਿਲੂਗਾ। ਬਾਹਰ ਤੁਹਾਨੂੰ ਲਹਿਦੀਆਂ ਕੁਰਸੀਆਂ ਮਿਲਣਗੀਆਂ, ਤਾਂ ਉਸ ਤੋਂ ਇਲਾਵਾ ਬਾਹਰ ਟੈਂਟ ਵੀ ਲੱਗਿਆ ਹੋਊਗਾ ਤੇ ਗੋਲ ਟੇਬਲ ਮਿਲਣਗੇ, ਲਾਈਟਿੰਗ ਦਾ ਰਾਤ ਨੂੰ ਪੂਰਾ ਪ੍ਰਬੰਧ ਮਿਲੂਗਾ। ਇੱਕ ਲੜਕੀ ਦੇ ਲਈ, ਜਿਹੜੀ ਲੜਕੀ ਹੁੰਦੀ ਹੈ, ਉਹਦੇ ਲਈ ਸੈਪਰੇਟ ਕਮਰਾ ਵੀ ਇੱਕ ਵੱਖਰਾ ਮਿਲੂਗਾ। ਹੋਰ ਕਹਿੰਦੇ ਜੀ 1000 ਬੰਦਿਆਂ ਤੱਕ ਦੀ ਜਿਹੜੀ ਗੈਦਰਿੰਗ ਹੈ, ਕਿਸੇ ਨੇ ਕੋਈ ਵਿਆਹ ਕਰਾਉਣਾ ਹੋਵੇ, ਉਹ ਵੀ ਭੁਗਤਾ ਦਿੰਦੇ ਨੇ। ਇੱਕ ਭੁਗਤਾਇਆ ਵੀ ਹੋਇਆ ਪਿੰਡ ਖਿਜਰਾਬਾਦ ਦੇ ਵਿੱਚ, ਜਿਸ ਤਰ੍ਹਾਂ ਅਜੇ ਵੀਰ ਹੁਣਾਂ ਨੇ ਦੱਸਿਆ। ਤੇ ਜੇ ਗੱਲ ਕਰੀਏ, ਬਹੁਤ ਵਧੀਆ ਸਿਸਟਮ ਹੈ, ਬਾਹਰ ਗੋਲ ਟੇਬਲ ਲੱਗਦੇ ਨੇ, ਪੂਰੀ ਲਾਈਟਿੰਗ ਦਾ ਪ੍ਰਬੰਧ ਹੈ। ਦਿਨ 'ਚ ਵਿਆਹ ਕਰਨਾ ਹੈ, ਰਾਤ ਨੂੰ ਵਿਆਹ ਕਰਨਾ ਹੈ, ਕੋਈ ਰਾਤ ਨੂੰ ਪਾਰਟੀ ਕਰਨੀ ਹੈ, ਕੋਈ ਕਿਸੇ ਤਰ੍ਹਾਂ ਦਾ ਫੰਕਸ਼ਨ ਕਰਨਾ ਹੈ, ਤੁਸੀਂ ਸਾਂਝਾ ਮੈਰਿਜ ਪੈਲਸ ਵਿੱਚ ਆਣ ਕੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਨੀਚੇ ਨੰਬਰ ਚੱਲ ਰਹੇ ਨੇ, ਉਹਨਾਂ ਉੱਪਰ ਵੀ ਸੰਪਰਕ ਕਰ ਸਕਦੇ ਹੋ। ਤੇ ਇਹਨਾਂ ਦਾ ਕਹਿਣਾ ਵੀ ਇੱਕ ਡੇਢ ਮਹੀਨਾ ਪਹਿਲਾਂ ਬੁੱਕ ਕੀਤੇ ਜਾਣ, ਕੋਈ ਵੀ ਪ੍ਰੋਗਰਾਮ ਹੁੰਦਾ ਪਹਿਲਾਂ ਦੱਸਿਆ ਜਾਵੇ, ਕਈ ਵਾਰ ਤਰੀਕਾਂ ਸੇਮ ਹੋ ਜਾਂਦੇ ਨੇ। ਅਗਰ ਕਿਸੇ ਨੇ ਕੋਈ ਬੁੱਕ ਕਰਵਾਉਣਾ ਪ੍ਰੋਗਰਾਮ, ਕੋਈ ਵਿਆਹ ਸ਼ਾਦੀ ਬੁੱਕ ਕਰਵਾਉਣਾ, ਪਿੰਡ ਦੇ ਹੋਣ ਜਾਂ ਪਿੰਡ ਤੋਂ ਬਾਹਰ ਦੇ ਹੋਣ, ਕਿਉਂਕਿ ਆਲੇ ਦੁਆਲੇ ਦੇ ਪਿੰਡਾਂ ਲਈ ਬਹੁਤ ਵੱਡੀ ਆਫਰ ਹੈ, ਜਿੱਥੇ ਆਪਾਂ ਲੱਖਾ ਰੁਪਏ ਖਰਚਦੇ ਹਾਂ, ਕਹਿੰਦੇ ਜੀ ਘੱਟ ਬਜਟ ਦੇ ਵਿੱਚ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਸਾਂਝਾ ਮੈਰਿਜ ਪੈਲੇਸ ਵਾਲਿਆਂ ਨਾਲ ਸੰਪਰਕ ਕਰੋ। ਦੱਸੋ ਕਿੰਨੇ ਬੰਦੇ ਦਾ ਅਰੇਂਜਮੈਂਟ ਵੱਧ ਤੋਂ ਵੱਧ ਇਸ ਪੈਲੇਸ ਵਿੱਚ ਹੋ ਸਕਦਾ?
ਇਹਦੇ ਵਿੱਚ ਵੱਧ ਤੋਂ ਵੱਧ 1000 ਬੰਦੇ ਦਾ ਅਰੇਂਜਮੈਂਟ ਹੋ ਸਕਦਾ ਹੈ ਜੀ।
ਜੀ।
ਹਾਂਜੀ, ਇਹਦੇ ਵਿੱਚ ਆਪਣਾ ਪਿੰਡ ਵਾਸੀਆਂ ਵਾਸਤੇ 51,000 ਵਿੱਚ ਹੈ, ਬਾਹਰ ਵਾਲੇ ਵਾਸੀਆਂ ਵਾਸਤੇ 61,000 ਵਿੱਚ ਹੈ ਜੀ। ਇਹਦੇ ਵਿੱਚ ਆਪਾਂ ਨੇ 400 ਕੁਰਸੀ ਹੈ ਜੀ।
ਜੀ।
ਤੇ ਆਪਣੇ ਕਾਊਂਟਰ ਹੋ ਗਏ ਜੀ, ਜੈਮਾਲਾ ਦੀ ਡੈਕੋਰੇਸ਼ਨ ਹੋ ਗਈ।
ਜੀ।
ਤੇ ਆਪਣਾ 165 ਬਾਈ 105 ਦਾ ਟੈਂਟ ਹੋ ਗਿਆ ਜੀ। ਤੇ ਆਪਣੀ 12 ਬਾਈ 45 ਦੀ ਗੈਲਰੀ ਹੋ ਗਈ ਜੀ। ਤੇ ਅੰਦਰ ਲੜਕੀ ਲਈ ਆਪਣਾ ਕਮਰਾ ਬਣਿਆ ਵਾ ਜੀ ਸੈਪਰੇਟ ਵਧੀਆ, ਤੇ ਵਾਸ਼ਰੂਮ ਹੈ ਜੀ, ਲੇਡੀਜ਼ ਔਰ ਜੈਂਟਸ ਵਾਸਤੇ ਵਾਸ਼ਰੂਮ ਵਧੀਆ ਬਣੇ ਪਏ ਆ ਜੀ। ਤੇ ਆਪਣਾ ਉਹ ਗੇਟ ਤੋਂ ਲੈ ਕੇ ਇੱਥੇ ਤੱਕ ਆਪਣੀ ਮੈਟਿੰਗ ਦੀ ਪੂਰੀ ਪ੍ਰਬੰਧ ਹੈ ਜੀ। ਬਾਕੀ ਲਾਈਟ ਦਾ ਵੀ ਪੂਰਾ ਪ੍ਰਬੰਧ ਹੈ ਜੀ ਉਰੇ, ਜਾਣੀ ਕਿ ਉਰੇ ਵੀ ਕੋਈ ਦਿੱਕਤ ਐ ਨਹੀਂ ਹੈ ਵੀ ਜਿੱਕਣਾ ਬਾਹਰ ਅੱਜ ਦੇ ਟਾਈਮ ਵਿੱਚ ਵੀ ਤੁਹਾਨੂੰ ਪਤਾ ਹੀ ਹੈ ਜੀ ਵੀ ਬਾਹਰ ਦੇ ਬਾਹਰ ਉਹੀ 70 ਤੋਂ ਪਲੱਸ 90 ਤੱਕ ਇਹ ਟੈਂਟ ਲੱਗਦਾ ਜੀ।
ਹਾਂਜੀ।
ਉਰੇ ਘੱਟ ਰੇਟ ਵਿੱਚ ਸ਼ੌਂਕ ਪੂਰੇ ਹੋ ਸਕਦੇ ਆ ਜੀ ਵਿਆਹ ਸ਼ਾਦੀ ਦੇ ਜੀ। ਤੇ ਬਾਕੀ ਆਪਣੇ ਤੁਸੀਂ ਦੇਖ ਰਹੇ ਹੋ ਜੀ।
ਜੇ ਗੱਲ ਕਰੀਏ ਬਈ ਖਿਜਰਾਬਾਦ ਵਾਲੇ ਵਾਸੀਆਂ ਵਾਸਤੇ 51,000 ਹੈ। ਤੇ ਜਿਹੜੇ ਬਾਹਰਲੇ ਪਿੰਡਾਂ ਵਾਲੇ ਆਉਣਗੇ, ਜਿਨ੍ਹਾਂ ਨੇ ਕੋਈ ਪ੍ਰੋਗਰਾਮ ਬੁੱਕ ਕਰਨਾ, ਤਾਂ 61,000 ਰੁਪਏ ਰੇਟ ਰੱਖਿਆ ਹੈ ਆਪਾਂ। ਇੰਨਾ ਰੇਟ ਘੱਟ, ਸਭ ਤੋਂ ਘੱਟ ਰੇਟ ਰੱਖਿਆ ਹੈ।
ਹਾਂਜੀ, ਉਹਨਾਂ ਵਾਸਤੇ 61,000 ਰੁਪਏ, ਜਿਹੜੇ ਬਾਹਰ ਵਾਲੇ ਪਿੰਡ ਖਿਜ਼ਰਾਬਾਦ ਵਾਸੀਆਂ ਵਾਸਤੇ 51,000 ਰੁਪਏ ਜੀ।
ਜੇ ਗੱਲ ਕਰੀਏ ਪਾਰਕਿੰਗ ਦੀ ਪੂਰੀ ਸੁਵਿਧਾ ਉਰੇ, ਗੱਡੀਆਂ ਨੂੰ ਲੈ ਕੇ ਕੋਈ ਦਿੱਕਤ ਤਾਂ ਨਹੀਂ ਆਉਂਦੀ, ਵਾਧੂ ਪਾਰਕਿੰਗ ਆ?
ਹਾਂਜੀ, ਪਾਰਕਿੰਗ ਦੀ ਵਾਧੂ ਪਾਰਕਿੰਗ ਠੀਕ ਹੈ ਜੀ ਉਰੇ।
ਜੀ।
ਕੋਈ ਸਮੱਸਿਆ ਨਹੀਂ ਆਉਂਦੀ ਜੀ ਪਾਰਕਿੰਗ ਦੀ। ਹਾਂਜੀ।
ਜੇ ਐਂਟਰੈਂਸ ਦੀ ਗੱਲ ਕਰੀਏ, ਐਂਟਰੈਂਸ ਤੋਂ ਪਹਿਲਾਂ ਪਾਰਕ ਸ਼ੁਰੂ ਹੁੰਦੀ ਹੈ, ਟੈਂਟ ਲੱਗਦਾ, ਸਭ ਤੋਂ ਪਹਿਲਾਂ ਗੱਲ ਕਰੀਏ।
ਹਾਂਜੀ, ਐਂਟਰੀ ਤੇ ਆਪਣਾ ਪਾਰਕ ਹੈ ਜੀ, ਟੈਂਟ ਲੱਗਦਾ, ਅੱਗੇ ਆ ਕੇ ਜੀ ਆਪਣਾ ਹਾਲ ਹੈ ਜੀ।
ਫਿਰ ਹਾਲ ਆ ਜਾਂਦਾ। ਹਾਲ ਦੇ ਵਿੱਚ ਕਿੰਨੇ ਬੰਦੇ ਇੱਕ ਟਾਈਮ ਦੇ ਭੁਗਤ ਸਕਦੇ ਆ?
ਹਾਲ ਵਿੱਚ ਆਪਣੀ ਉਹੀ 300, 350 ਕੁਰਸੀ ਲੱਗ ਜਾਂਦੀ ਹੈ, ਜਿਹਦੇ ਵਿੱਚ ਆਪਣਾ ਵਧੀਆ ਅਰੇਂਜਮੈਂਟ ਹੋ ਜਾਂਦਾ ਜੀ। 350, 400 ਬੰਦਾ ਹਾਲ ਵਿੱਚ ਹੀ ਆ ਜਾਂਦਾ ਜੀ, ਬਾਕੀ ਪਲੱਸ ਪਾਰਕ ਹੈ ਜੀ।
ਕਿਸੇ ਨੇ ਪਾਰਟੀ ਕਰਨੀ ਹੈ, ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ, ਬੁੱਕ ਕਰਾ ਸਕਦੇ ਨੇ?
ਹਾਂਜੀ, ਵਿਆਹ ਸ਼ਾਦੀ ਹੈ, ਪਾਰਟੀ ਹੈ, ਕੋਈ ਜਨਮ ਦਿਨ ਹੈ ਜੀ, ਕੋਈ ਵੀ ਕੁਛ ਕਰਨਾ, ਸੰਪਰਕ ਕਰੋ ਜੀ, ਸਾਰਾ ਕੁਛ।
ਕਿਸੇ ਦੇ ਕੋਈ ਰਿਟਾਇਰਮੈਂਟ, ਮਤਲਬ ਕਿਸੇ ਤਰ੍ਹਾਂ ਦੇ ਪ੍ਰੋਗਰਾਮ ਬੁੱਕ ਕਰਾ ਸਕਦੇ ਨੇ?
ਹਾਂਜੀ, ਸਾਰੇ ਤਰ੍ਹਾਂ ਦੇ ਪ੍ਰੋਗਰਾਮ ਬੁੱਕ ਹੈ ਜੀ, ਆਪਣਾ ਰਿਟਾਇਰਮੈਂਟ ਹੋ ਗਈ, ਜੋ ਵੀ ਪਾਰਟੀ ਹੈ, ਜਨਮ ਦਿਨ ਹੈ, ਕੋਈ ਵੀ ਹੈ ਜੀ ਉਹ।
ਡੇ ਨਾਈਟ ਕਿਸੇ ਵੀ ਤਰ੍ਹਾਂ ਦੀ?
ਹਾਂਜੀ, ਡੇ ਨਾਈਟ ਕਿਸੇ ਵੀ ਤਰ੍ਹਾਂ ਜੀ।
ਕਿੰਨੇ ਕੁ ਦਿਨ ਪਹਿਲਾਂ ਬੁੱਕ ਕਰਾਉਣਾ ਪੈਂਦਾ ਜੇ ਗੱਲ ਕਰੀਏ?
ਇਹ ਤਾਂ ਜੀ ਆਪਣਾ ਮਹੀਨਾ ਡੇਢ ਮਹੀਨਾ ਪਹਿਲਾਂ ਬੁੱਕ ਕਰਾਉਣਾ ਪੈਂਦਾ ਜੀ, ਫਿਰ ਮੌਕੇ ਵਿੱਚ ਐਂ ਹੁੰਦਾ ਜੀ ਆਪਣੀ ਪਹਿਲਾਂ ਕੋਈ ਬੁੱਕ ਹੋ ਜਾਂਦਾ, ਫਿਰ ਥੋੜ੍ਹੀ ਸਮੱਸਿਆ ਆ ਜਾਂਦੀ ਹੈ ਜੀ। ਫਿਰ ਆਪਣਾ 15-20, ਇੱਕ ਮਹੀਨਾ ਪਹਿਲਾਂ ਹੀ ਬੁੱਕ ਕਰਾਓ ਜੀ।
ਬੁੱਕ ਕਰਾਉਣਾ ਪੈਂਦਾ, ਠੀਕ ਹੈ। ਸੋ ਸਾਂਝਾ ਮੈਰਿਜ ਪੈਲੇਸ ਦੀ ਤਸਵੀਰਾਂ ਨੇ, ਇੱਕ ਵਾਰ ਵੀਡੀਓ ਨੂੰ ਸ਼ੇਅਰ ਕਰਕੇ ਜੇ ਇਹਨਾਂ ਨੇ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਕਰਨਾ, ਕੋਈ ਕਿਟੀ ਪਾਰਟੀ ਹੈ, ਕਿਸੇ ਦਾ ਬਰਥਡੇ ਦਾ, ਕਿਸੇ ਦੇ ਬੱਚੇ ਦਾ ਜਨਮ ਦਿਨ ਮਨਾਉਣਾ, ਕਹਿੰਦੇ ਜੀ ਬਹੁਤ ਵਧੀਆ ਘੱਟ ਬਜਟ ਦੇ ਵਿੱਚ ਇਹਨਾਂ ਨੇ ਪੂਰਾ ਇੱਥੇ ਅਰੇਂਜਮੈਂਟ ਕੀਤਾ ਹੈ ਪਿੰਡ ਖਿਜਰ।
ਆਪਣਾ ਪਿੰਡ ਵਾਸੀਆਂ ਵਾਸਤੇ ਜੀ 51,000 ਰੁਪਏ ਜੀ ਤੇ ਬਾਹਰ ਵਾਲੇ ਵਾਸਤੇ 61,000 ਰੁਪਏ, ਜਿਹਦੇ ਵਿੱਚ ਆਪਾਂ 400 ਕੁਰਸੀ ਜੀ ਤੇ ਅੰਦਰ ਕਾਊਂਟਰ ਜੀ ਤੇ 500 ਬੰਦੇ ਦੀ ਕਰੋਕਰੀ, ਜਿਹਦੇ ਵਿੱਚ 165 ਬਾਈ 105 ਦਾ ਟੈਂਟ ਹੋ ਗਿਆ ਜੀ, 12 ਬਾਈ 45 ਦੀ ਗੈਲਰੀ ਹੋ ਗਈ ਤੇ ਗੋਲ ਟੇਬਲ ਹੋ ਗਏ ਇਹਦੇ ਵਿੱਚ। ਤੇ ਆਪਣਾ ਅੰਦਰ ਲੜਕੀ ਵਾਸਤੇ ਜੀ ਬਹੁਤ ਸੈਪਰੇਟ ਰੂਮ ਹੈ ਜੀ। ਤੇ ਇਹਦੇ ਵਿੱਚ ਆਪਣਾ ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਹੈ, ਪਾਰਕਿੰਗ ਐਨ ਠੀਕ ਹੈ ਜੀ ਆਪਣੀ। ਤੇ ਇਹਦੇ ਵਿੱਚ ਜਿੱਕਣਾ ਬਾਹਰਲੇ ਪਿੰਡਾਂ ਦੇ ਲੋਕਾਂ ਵਾਸਤੇ ਬਹੁਤ ਵਧੀਆ ਆਫਰ ਹੈ ਜੀ, ਜਿੱਥੇ ਲੋਕ ਲੱਖਾ ਰੁਪਏ ਦੇ ਕੇ ਆਪਣਾ ਕਰਵਾਉਂਦੇ ਆ ਜੀ, ਉੱਥੇ ਹਜ਼ਾਰਾਂ ਉਹਨਾਂ ਦਾ ਸਰ ਰਿਹਾ ਜੀ ਤੇ ਆਪਣਾ।
51,000 ਪਿੰਡ ਨਿਵਾਸੀ ਲਈ ਤੇ ਕਹਿੰਦੇ ਜੀ 61,000 ਬਾਹਰ ਵਾਲੇ ਪਿੰਡ ਨਿਵਾਸੀਆਂ ਨੂੰ ਮਿਲ ਰਹੀ ਹੈ। ਤੁਸੀਂ ਸੁਣਿਆ ਵੀ 51,000 61,000 ਆਫਰ ਲੱਗੀ ਹੋਈ। ਕਹਿੰਦੇ ਜੀ ਪੂਰਾ ਅੰਦਰ ਇਸ ਪੈਲਸ ਦੇ ਵਿੱਚ ਕੱਲਾ ਤੁਸੀਂ ਹਾਲ ਬੁੱਕ ਕਰਨਾ ਹੈ, ਉਹਦੇ ਵੀ ਇੱਕ ਆਫਰ ਲੱਗੀ ਹੋਈ ਹੈ। 31,000 ਪਿੰਡ ਨਿਵਾਸੀਆਂ ਲਈ ਆਫਰ ਹੈ, 41,000 ਬਾਹਰ ਵਾਲੇ ਪਿੰਡਾਂ ਦੇ ਲਈ ਆਫਰ ਹੈ। ਇਸ ਦੇ ਵਿੱਚ ਪੂਰਾ ਡੈਕੋਰੇਸ਼ਨ ਦਾ ਪ੍ਰਬੰਧ ਹੋਊਗਾ, ਹਾਲ ਦੇ ਵਿੱਚ ਜੈਮਾਲਾ ਦਾ ਪ੍ਰਬੰਧ ਹੋਊਗਾ, 300 ਬੰਦੇ ਦੀ ਕਰੋਕਰੀ ਦਾ ਪ੍ਰਬੰਧ ਹੋਊਗਾ ਤੇ 300 ਜਿਹੜੀ ਕੁਰਸੀਆਂ ਲਗਾਈਆਂ ਜਾਣਗੀਆਂ।